ਜੈ ਵਾਲਮੀਕੀ, ਜੈ ਭੀਮ, ਅ, ਜੈ ਗੁਰਦੇਵ, ਧੰਨ ਗੁਰਦੇਵ, ਜੈ ਸ਼੍ਰੀ ਰਾਮ। ਅੱਜ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ, ਭਗਵਾਨ ਸ਼ਿਵ ਜੀ ਦਾ ਤੇ ਮਾਤਾ ਸ਼ੀ ਅ, ਸ਼ੇਰਾਵਾਲੀ ਜੀ ਦਾ ਮੰਦਿਰ ਅ, ਮੈਟਰੋ ਸਿਟੀ ਦੇ ਸਾਹਮਣੇ ਤੀਹ ਪੈਂਤੀ ਸਾਲਾਂ ਤੋਂ ਬਣਿਆ ਹੋਇਆ ਸੀਗਾ। ਸੋ ਕੁਝ ਸ਼ਰਾਰਤੀ ਲੋਕਾਂ ਨੇ ਆਪਣੇ ਪਰਸਨਲ ਬੈਨੀਫਿਟ ਲਈ ਦੀ ਸ਼ਹਿ ਨਾਲ ਇਹ ਜਿਹੜਾ ਮੰਦਿਰ ਢਾਉਣ ਦੀ ਚੇਸ਼ਟਾ ਕੀਤੀ ਗਈ ਆ। ਮੰਦਿਰ ਢਾਹ ਕੇ ਮੂਰਤੀ ਰਾਤੋਂ ਰਾਤ ਗਾਇਬ ਕੀਤੀ ਗਈ ਆ। ਸਾਡੀ ਧਾਰਮਿਕ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਆ, ਪੂਰੇ ਸਨਾਤਨ ਧਰਮ ਦੇ ਲੋਕਾਂ ਨੂੰ ਬਹੁਤ ਠੇਸ ਪਹੁੰਚੀ ਆ। ਸੋ ਮੈਂ ਪੂਰੇ ਦੇਸ਼ ਦੇ ਲੋਕਾਂ ਨੂੰ, ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਆਹਵਾਨ ਦਿੰਦਾ ਵਾਂ ਇਹ ਵੀ ਇਦਾਂ ਦੇ ਜਿਹੜੇ ਕੋਈ ਲੋਕ ਆ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਕਿਸੇ ਵੀ ਵਰਗ ਨਾਲ ਸੰਬੰਧਿਤ ਹੋਣ, ਇਹਨਾਂ ਦਾ ਵਿਰੋਧ ਕਰੋ। ਜੋ ਧਰਮ ਨੂੰ ਵੀ ਜਮਾ ਵੀ ਰਤਾ ਵੀ ਪਰਵਾਹ ਨਹੀਂ ਕਰਦੇ ਕਿਸੇ ਦੀ, ਇਹਨਾਂ ਦਾ ਅਸੀਂ ਪੁਰਜੋਰ ਵਿਰੋਧ ਕਰਦੇ ਹਾਂ। ਤੇ ਆਉਣ ਵਾਲੇ ਦਿਨਾਂ ਵਿੱਚ ਜੇ ਉਹ ਮੰਦਿਰ ਐਜ਼ it is ਸਥਾਪਿਤ ਨਾ ਕੀਤਾ ਗਿਆ ਜਾਂ ਕਿਸੇ ਪਰਸਨਲ ਬੈਨੀਫਿਟ ਲੈਣ ਦੀ ਕੋਸ਼ਿਸ਼ ਕੀਤੀ ਗਈ ਐਮਐਲਏ ਦੁਆਰਾ ਜਾਂ ਕਿਸੇ ਪਾਰਟੀ ਦੇ ਚੇਅਰਮੈਨ ਦੁਆਰਾ ਆਪਣੀ ਪ੍ਰਾਪਰਟੀ ਦਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਅਸੀਂ ਇਹ ਪ੍ਰਦਰਸ਼ਨ ਨੂੰ ਹੋਰ ਉਗਰ ਕਰਾਂਗੇ ਤੇ ਇਹਦਾ ਪੁਰਜੋਰ ਪੂਰੇ ਦੇਸ਼ ਵਿੱਚ ਵਿਰੋਧ ਕਰਾਂਗੇ, ਪੂਰੇ ਸ਼ਹਿਰ ਵਿੱਚ ਵਿਰੋਧ ਕਰਾਂਗੇ।